ਮੈਂ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਤੇ ਕਵੀ ਮੰਚ ਮੋਹਾਲੀ ਵੱਲੋਂ ਆਯੋਜਿਤ ਕੀਤੇ ਗਏ ਇਸ ਫੰਕਸ਼ਨ ਦੇ ਵਿੱਚ ਸਨਮਾਨਿਤ ਸ਼ਖਸੀਅਤਾਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਹਨਾਂ ਦੋਨਾਂ ਅਦਾਰਿਆਂ ਦਾ ਧੰਨਵਾਦ ਵੀ ਕਰਦਾ। ਕਾਹਲੋਂ ਸਾਹਿਬ, ਇੱਕ ਮਿੰਟ ਪਲੀਜ਼। ਪ੍ਰਧਾਨਗੀ ਮੰਡਲ ਵੱਲ ਵੀ ਤੇ ਤੁਹਾਡੇ ਵੱਲ ਵੀ ਬਹੁਤ ਸਾਰੇ ਬੁਲਾਰੇ ਨੇ ਜਿਨ੍ਹਾਂ ਨੇ ਆਪੋ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਿਰਫ ਇੱਕੋ ਹੀ ਗੱਲ ਕਰਨੀ ਆ। ਕੁਝ ਮਹੀਨੇ ਪਹਿਲਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਆਡੀਟੋਰੀਅਮ ਵਿੱਚ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਅਸੀਂ ਆਲਮੀ ਵਿਸ਼ਵ ਪੰਜਾਬੀ ਕਾਨਫਰੰਸ ਦਾ ਆਯੋਜਨ ਕੀਤਾ ਸੀ। ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵਿੱਚ ਮੈਂ ਤਾਂ ਸਿਰਫ ਐਗਜ਼ੈਕਟਿਵ ਮੈਂਬਰ ਹੀ ਹਾਂ, ਵੱਡੇ ਅਹੁਦੇਦਾਰ ਹੋਰ ਨੇ। ਉਹਦੇ ਵਿੱਚ ਮੈਂ ਇੱਕ ਨੁਕਤਾ ਰੱਖਿਆ ਸੀ ਐਗਜ਼ੈਕਟਿਵ ਦੇ ਵਿੱਚ ਕਿ ਜਿੱਥੇ ਅਸੀਂ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕਰਨਾ ਆ ਵੱਖ-ਵੱਖ ਖੇਤਰਾਂ ਵਿੱਚ ਪਾਏ ਗਏ ਯੋਗਦਾਨ ਵਾਸਤੇ, ਉੱਥੇ ਚੋਣਵੇਂ ਪੰਜਾਬੀ ਪੱਤਰਕਾਰਾਂ ਦਾ ਵੀ ਸਨਮਾਨ ਕੀਤਾ ਜਾਣਾ ਚਾਹੀਦਾ ਜਿਹੜੇ ਸਾਹਿਤਕਾਰਾਂ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਆ। ਖਾਸ ਤੌਰ ਤੇ ਮੈਂ ਤਿੰਨ ਨਾਂ ਲਏ ਸੀਗੇ, ਅਜਾਇਬ ਸਿੰਘ ਔਜਲਾ ਹੋਰਾਂ ਦਾ, ਕਰਮਜੀਤ ਚਿੱਲਾ ਤੇ ਗੁਰਪ੍ਰੀਤ ਸਿੰਘ ਨਿਆਮੀ ਹੋਰਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕਵਰੇਜ ਕੀਤੀ ਸੀ ਤੇ ਉਹਦਾ ਸੰਦੇਸ਼ ਦੁਨੀਆ ਤੱਕ ਪਹੁੰਚਾਇਆ ਸੀ। ਕਿਉਂਕਿ ਐਗਜ਼ੈਕਟਿਵ ਵਿੱਚ ਕਾਫੀ 31-32 ਮੈਂਬਰ ਹੁੰਦੇ ਆ, ਉੱਥੇ ਇਹ ਗੱਲ ਅਣਸੁਣੀ ਕਰ ਦਿੱਤੀ ਗਈ ਇਸ ਦਲੀਲ ਨਾਲ ਕਿ ਹਰਭਜਨ ਹਲਵਾਰਵੀ ਪੰਜਾਬੀ ਟ੍ਰਿਬਿਊਨ ਦੇ ਐਡੀਟਰ ਹੁੰਦੇ ਸੀਗੇ ਤੇ ਇਸ ਨਾਤੇ ਉਹਨਾਂ ਦਾ ਜਦੋਂ ਵੀ ਕਿਤੇ ਸਨਮਾਨ ਹੁੰਦਾ ਸੀ ਤੇ ਟਰਸਟ ਜਿਹੜਾ ਆ ਉਹਦਾ ਬਹੁਤ ਸੀਰੀਅਸ ਨੋਟਿਸ ਲੈਂਦਾ ਸੀ ਤੇ ਉਹਨਾਂ ਦਾ ਜਿਹੜਾ ਹਸ਼ਰ ਹੋਇਆ ਆਪਾਂ ਸਾਰੇ ਜਾਣਦੇ ਹਾਂ। ਇਸ ਕਰਕੇ ਆਪਾਂ ਆਪਣੇ ਕਿਸੇ ਦੋਸਤ ਪੱਤਰਕਾਰ ਨੂੰ ਉਸ ਤਰ੍ਹਾਂ ਦੇ ਹਸ਼ਰ ਵਾਸਤੇ ਮਜਬੂਰ ਨਹੀਂ ਕਰਨਾ। ਇਸ ਕਰਕੇ ਉਹ ਸਾਡੇ ਕੋਲ ਇਹ ਗੱਲ ਹੋ ਗਈ ਸੀ। ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਕਵੀ ਮੰਚ ਤੇ ਸਾਹਿਤ ਵਿਚਾਰ ਮੰਚ ਵੱਲੋਂ ਇਹ ਆਯੋਜਨ ਕਰ ਰਹੇ ਹਾਂ ਤੇ ਮੇਰੇ ਕੋਲ ਡੀਐਸਵੀ ਹੋਣੀ ਤੇ ਰੰਗਾੜਾ ਸਾਹਿਬ ਆਏ ਸੀ, ਮੈਂ ਆਪਣੇ ਦੋਸਤਾਂ ਦੇ ਨਾਂ ਜੋ ਅਜੇ ਸਾਂਝੇ ਕਰ ਰਹੇ ਸੀਗੇ, ਉਹਦੇ ਵਿੱਚ ਇਹ ਨਾਂ ਸ਼ਾਮਲ ਕਰਵਾ ਕੇ ਜਿਹੜੀ ਅਸੀਂ ਉਸ ਵੇਲੇ ਗਲਤੀ ਕੀਤੀ ਸੀ ਉਹਦੀ ਖਿਮਾ ਜਾਚਨਾ ਵੀ ਕਰਦੇ ਹਾਂ ਤੇ ਅੱਜ ਅਸੀਂ ਆਪਣੀ ਗਲਤੀ ਵੀ ਸੁਧਾਰ ਰਹੇ ਹਾਂ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਅਸੀਂ ਤਾਂ ਆਪਾਂ ਹੀ ਆ, ਆਪੇ ਦੀ ਮੈਂ ਰੱਜੀ ਪੁੱਜੀ ਆਪੇ ਉਹਦੇ ਬੱਚੇ ਜੀ।
ਪਰ ਰੰਗਾੜਾ ਸਾਹਿਬ ਕਹਿੰਦੇ ਨਹੀਂ।
ਆਓ ਜੀ।
ਬਸ ਬਸ ਫਿਰ ਕਰ
ਠੀਕ ਹੈ ਜੀ।
ਸਾਰੇ ਹਾਜ਼ਰੀਨ ਨੂੰ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਵਿੱਚ ਸ਼ੋਭਤ ਡਾਕਟਰ ਸ਼ਿੰਦਰਪਾਲ ਸਾਹਿਬ, ਪ੍ਰੇਮ ਵਿਜ ਸਾਹਿਬ, ਰੰਗਾੜਾ ਸਾਹਿਬ ਤੇ ਬੇਟੀ ਗਰੋਵਰ ਤੇ ਅੱਜ ਦੀਆਂ ਸਨਮਾਨਿਤ ਸ਼ਖਸੀਅਤਾਂ ਜਿਨ੍ਹਾਂ ਵਿੱਚ ਸਾਡੇ ਸਾਹਮਣੇ ਸੁਸ਼ੋਭਿਤ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਪੱਤਰਕਾਰੀ 'ਚ ਜਿਨ੍ਹਾਂ ਨੇ ਇੱਕ ਨਵੇਂ ਕੀਰਤੀਮਾਨ ਸਿਰਜੇ ਅਜੈਬ ਸਿੰਘ ਔਜਲਾ ਸਾਹਿਬ ਤੇ ਇੱਕ ਠੰਮੇ ਵਾਲੀ ਪੱਤਰਕਾਰੀ ਦਾ ਸੂਚਕ ਸਾਡੇ ਵੀਰ ਕਰਮਜੀਤ ਸਿੰਘ ਚਿੱਲਾ ਸਾਹਿਬ ਤੇ ਸੁਰਜੀਤ ਸੁਮਨ ਸਾਹਿਬ ਤੇ ਸਾਡੀ ਭਵਿੱਖ ਦੀ ਗਜ਼ਲਕਾਰੀ ਜਿਹੜੀ ਹੈ ਉਹਦੀ ਇੱਕ ਉਮੀਦ ਸਾਡੇ ਯੁਵਾ ਗਜ਼ਲ ਗੋ ਸ਼ਾਇਰ ਭੱਟੀ ਉਰਫ ਬਿੰਦਰ ਬਾਜੀ, ਸਾਡਾ ਸ਼ਾਇਰ ਭੱਟੀ ਰਹਿਣਾ, ਇਹ ਭਾਵੇਂ ਜਿੰਨਾ ਮਰਜ਼ੀ ਬਿੰਦਰ ਬਾਜੀ ਕਹੀ ਜਾਵੇ। ਸੋ ਇਹਨਾਂ ਚਾਰਾਂ ਸ਼ਖਸੀਅਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਧਾਨਗੀ ਮੰਡਲ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸ਼ੋਭਿਤ ਹੋ ਕੇ ਅੱਜ ਦੇ ਕਾਰਜ ਨੂੰ ਇਸ ਮੁਕਾਮ ਤੇ ਲੈ ਕੇ ਆਂਦਾ, ਕਿਉਂਕਿ ਮੇਨ ਕੰਮ ਸਨਮਾਨ ਸਮਾਰੋਹ ਦਾ ਸੀ, ਉਹ ਹੋ ਚੁੱਕਾ ਹੈ। ਉਹ ਦੀਪਕ ਸਾਹਿਬ ਨੇ ਜਾਣਾ ਸੀ, ਸ਼ਿੰਦਰਪਾਲ ਸਰ ਕਹਿੰਦੇ ਮੈਂ ਵੀ ਜਾਣਾ, ਇਸ ਕਰਕੇ ਆਪਾਂ ਅਗਲਾ ਪ੍ਰੋਗਰਾਮ ਜਿਹੜਾ ਕਵੀ ਦਰਬਾਰ ਦਾ ਸ਼ੁਰੂ ਕਰਾਂਗੇ। ਤੇ ਉਹਦੇ ਲਈ ਕਿਉਂਕਿ ਮੈਂ ਤਾਂ ਸਨਮਾਨ ਸਮਾਰੋਹ 'ਚ ਉੱਥੇ ਬੈਠਾ ਸੀ, ਮੈਂ ਕਿਹਾ ਪ੍ਰਧਾਨਗੀ ਮੈਂ ਉਹਦੀ ਕਰ ਦੂੰਗਾ, ਪਰ ਉਹ ਤੋਂ ਬਾਅਦ ਮੈਂ ਹੁਣ ਚਾਹੁੰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬੂ ਰਾਮ ਦੀਵਾਨਾ ਜੀ, ਜਿਹੜੇ ਕਿ ਸਾਡੇ ਵੀ ਪ੍ਰਧਾਨ ਵੀ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੀ ਥਾਂ ਤੇ ਉੱਥੇ ਸਾਜੋ, ਮੈਂ ਇੱਧਰ ਆਵਾਂਗਾ, ਆਜੋ ਪਲੀਜ਼। ਤੇ ਹੁਣ ਕਵੀ ਦਰਬਾਰ ਸ਼ੁਰੂ ਹੋਊਗਾ ਤੇ ਬਾਕੀ ਪ੍ਰੋਗਰਾਮ ਸਾਹਿਬ ਵਾਲੀਆ ਸਾਹਿਬ ਜੀ ਤੋਂ ਜਾਣਗੇ।
ਸਮੇਂ ਨਾਲ ਹੀ ਮੰਜ਼ਿਲ ਪਾਈ ਜਾਂਦੀ, ਸਮੇਂ ਨਾਲ ਹੀ ਮਸਲੇ ਹੱਲ ਹੁੰਦੇ ਤੇ ਸਮੇਂ ਨਾਲ ਹੀ ਗੱਲ ਮੁਕਾਈ ਜਾਂਦੀ। ਸਮਾਂ ਬੰਨ੍ਹ ਕੇ ਕਿਸੇ ਨੇ ਰੱਖਿਆ ਨਾ, ਸਮਾਂ ਵੱਡੇ ਵੱਡਿਆਂ ਨੂੰ ਢਾਹ ਲੈਂਦਾ। ਮਲਕੀਤ ਔਜਲਿਆ ਸਮੇਂ ਦੇ ਖੁੰਝਿਆਂ ਨੂੰ ਸਮਾਂ ਆਪਣੇ ਵਿੱਚ ਸਮਾ ਲੈਂਦਾ। ਸੋ ਜ਼ਿੰਦਗੀ ਦੇ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਹੋਏ ਸਾਰੇ ਸਾਹਿਤਕਾਰ ਭੈਣਾਂ ਭਰਾਵਾਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪ੍ਰਧਾਨਗੀ ਮੰਡਲ ਦਾ ਬਹੁਤ ਬਹੁਤ ਸਤਿਕਾਰ ਜੀ, ਦੇਸੂਵੀ ਸਾਹਿਬ, ਰੰਗਾੜਾ ਸਾਹਿਬ, ਸਾਹੋਵਾਲੀਆ ਜੀ, ਕਾਹਲੋਂ ਸਾਹਿਬ, ਬਾਬੂ ਰਾਮ ਦੇਵਾਨਾ ਜੀ, ਜਸਵਿੰਦਰ ਕਾਇਨੌਰ ਜੀ, ਪਿਆਰ ਸਿੰਘ ਰਾਹੀ ਜੀ ਤੇ ਹੋਰ ਸਾਰੇ ਪ੍ਰਬੰਧਕਾਂ ਦਾ ਦਿਲੋਂ ਸਤਿਕਾਰ। ਸਨਮਾਨਿਤ ਸ਼ਖਸੀਅਤਾਂ ਸਾਡੇ ਵੱਡੇ ਵੀਰ ਸਰਦਾਰ ਅਜੈਬ ਸਿੰਘ ਔਜਲਾ ਜੀ, ਕਰਮਜੀਤ ਸਿੰਘ ਚਿੱਲਾ ਜੀ, ਸੁਰਜੀਤ ਸੁਮਨ ਜੀ, ਗਿੰਦਰ ਮਾਝੀ ਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ। ਸੋ ਸਾਡੇ ਵਿੱਚ ਬੜੀਆਂ ਮਾਇਨਾਜ਼ ਹਸਤੀਆਂ ਨੇ। ਦਾਊ ਸਾਹਿਬ ਬੈਠੇ ਸੀ, ਮਨਮੋਹਨ ਸਿੰਘ ਦਾਊ ਸਾਹਿਬ ਜੀ, ਸਾਡੇ ਗੁਰੂ ਜੀ, ਦਿਲੋਂ ਸਤਿਕਾਰ। ਭੁਪਿੰਦਰ ਮਲਕ ਜੀ, ਦੀਪਕ ਜਨਾਰਥਲ ਜੀ, ਵਿਨੋਦ ਭੱਲਾ ਜੀ, PCS retired, ਉਹ ਵੀ ਸਾਡੇ ਵਿੱਚ ਪਹੁੰਚੇ ਹੋਏ ਨੇ। ਡਾਕਟਰ ਲਾਭ ਸਿੰਘ ਖੀਵਾ ਜੀ, ਬਲਜੀਤ ਸਿੰਘ ਫਿੱਡਿਆਂਵਾਲਾ ਜੀ ਗੀਤਕਾਰ, ਸਰਬਜੀਤ ਸਿੰਘ ਪੰਡਾ ਜੀ ਕਹਾਣੀਕਾਰ, ਗੁਰਮੀਤ ਸੁੰਗਲ ਜੀ ਗਾਇਕ, ਗੁਰਿੰਦਰ ਗੁਰੀ ਜੀ ਤੇ ਹੋਰ ਸਾਰੇ, ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਾ ਤਾਂ ਸਮਾਂ ਬਹੁਤ ਲੱਗ ਜਾਣਾ। ਲਓ, ਇੱਕ ਰਚਨਾ ਦੇ ਨਾਲ ਆਪਣੀ ਹਾਜ਼ਰੀ ਲਵਾ ਰਿਹਾ ਹਾਂ। ਘਰ ਘਰ ਦੇ ਵਿੱਚ ਅਕਸਰ ਕੁਝ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਸ਼ਾਇਰੀ ਦਾ ਰੂਪ ਦਿੱਤਾ ਹੈਗਾ। ਇਹ ਕੋਈ ਅਸਲੀ ਗੱਲ ਨਹੀਂ ਹੈ, ਰਚਨਾਤਮਕ ਹੈਗੀ ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਨੂੰਹ ਆਖਣ ਲੱਗੀ ਸੱਸ ਨੂੰ, ਬੀਜੀ ਗੱਲ ਸੁਣੋ ਕੰਨ ਲਾ ਕੇ, ਫਿਲਮ ਸ਼ਹਿਰ ਵਿੱਚ ਆਈ ਆਪਾਂ ਵੇਖਣੀ ਸਿਨੇਮੇ ਜਾ ਕੇ। ਨੂੰਹ ਆਖਣ ਲੱਗੀ ਸੱਸ ਨੂੰ, ਬੀਜੀ ਗੱਲ ਸੁਣੋ ਕੰਨ ਲਾ ਕੇ, ਫਿਲਮ ਸ਼ਹਿਰ ਵਿੱਚ ਆਈ ਆਪਾਂ ਵੇਖਣੀ ਸਿਨੇਮੇ ਜਾ ਕੇ। ਉਹ ਸੱਸ ਨੂੰ ਚੜ੍ਹ ਗਈ ਲੋਰ, ਕਹਿੰਦੀ ਮੇਰੇ ਵੱਲੋਂ ਹਾਂ। ਸੱਸ ਨੂੰ ਚੜ੍ਹ ਗਈ ਲੋਰ, ਕਹਿੰਦੀ ਮੇਰੇ ਵੱਲੋਂ ਹਾਂ। ਛੇਤੀ ਦੱਸ ਦੇ ਨੂੰਹ ਰਾਣੀਏ, ਕੀ ਐ ਫਿਲਮ ਦਾ ਨਾਂ?